ਹਾਂਜੀ, ਸਾਡੇ ਚੈਨਲ ਨਾਲ ਜੁੜੇ ਸਾਰੇ ਸਰੋਤਿਆਂ ਨੂੰ ਅਸੀਂ ਬਹੁਤ ਹੀ ਅਦਬ ਅਤੇ ਸਤਿਕਾਰ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਹਰ ਰੋਜ਼ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਸਾਨੂੰ ਪ੍ਰੇਰਿਤ ਕਰਦੇ ਨੇ ਤੇ ਸਾਡਾ ਹੌਸਲਾ ਅਫਜ਼ਾਈ ਕਰਦੇ ਨੇ। ਤੁਹਾਡੇ ਹੌਸਲੇ ਦੀ ਬਦੌਲਤ ਅਸੀਂ ਰੁਝੇਵਿਆਂ ਭਰੀ ਜ਼ਿੰਦਗੀ ਦੇ ਵਿੱਚੋਂ ਕੋਈ ਨਾ ਕੋਈ ਲੋਕ ਗੀਤ ਲੈ ਕੇ ਫੇਰ ਤੁਹਾਡੇ ਸਨਮੁਖ ਹੋ ਜਾਂਦੇ ਹਾਂ। ਤੇ ਤੁਹਾਡਾ ਰਿਸ਼ਤਾ ਇੰਨਾ ਵਧੀਆ ਕਿ ਅਸੀਂ ਕੋਈ ਦਿਨ ਵੀ ਟਪਾਉਣ ਤੋਂ ਮਤਲਬ ਗੁਰੇਜ਼ ਕਰਦੇ ਹਾਂ, ਹਰ ਰੋਜ਼ ਵਕਤ ਚੋਂ ਵਕਤ ਕੱਢ ਲੈਂਦੇ ਹਾਂ। ਤੇ ਅੱਜ ਫੇਰ ਅਸੀਂ ਬੜੇ ਹੀ ਰੁਝੇਵਿਆਂ ਦੇ ਵਿੱਚੋਂ ਇੱਕ ਥੋੜ੍ਹਾ ਜਿਹਾ ਵਕਤ ਕੱਢਿਆ ਲੋਕ ਗੀਤਾਂ ਦੇ ਲਈ, ਤੁਹਾਡੇ ਲਈ। ਤੇ ਆਜੋ ਫਿਰ ਆਪਾਂ ਹੁਣ ਅੱਜ ਵਾਲੇ ਵਕਤ ਨੂੰ ਅਜਾਈਂ ਨਾ ਜਾਣ ਦਈਏ। ਇਸ ਸਮੇਂ ਦੇ ਵਿੱਚ ਗਾਏ ਹੋਏ ਲੋਕ ਗੀਤ ਨੂੰ ਤੁਸੀਂ, ਲੋਕ ਗੀਤ ਦਾ ਤੁਸੀਂ ਚੰਗਾ ਲੁਤਫ ਲਓ, ਚੰਗਾ ਆਨੰਦ ਮਾਣੋ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ।
ਸੋਨੇ ਦੀ ਘੋੜੀ, ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ ਜੀ। ਸੋਨੇ ਦੀ ਘੋੜੀ, ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਬਾਬਾ ਤੇ ਵਿਆਹਵਣ ਪੋਤੇ ਨੂੰ ਚੱਲਿਆ, ਲੱਠੇ ਨੇ ਖੜ ਖੜ ਲਾਈ ਰਾਮਾ ਜੀ। ਬਾਬਾ ਤੇ ਵਿਆਹਵਣ ਪੋਤੇ ਨੂੰ ਚੱਲਿਆ, ਲੱਠੇ ਨੇ ਖੜ ਖੜ ਲਾਈ ਰਾਮਾ। ਸੋਨੇ ਦੀ ਘੋੜੀ, ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ ਜੀ। ਸੋਨੇ ਦੀ ਘੋੜੀ, ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਬਾਬਲ ਤੇ ਵਿਆਵਣ ਪੁੱਤ ਨੂੰ ਚੱਲਿਆ, ਦੰਮਾਂ ਨੇ ਛਣ ਛਣ ਲਾਈ ਰਾਮਾ ਜੀ। ਬਾਬਲ ਤੇ ਵਿਆਵਣ ਪੁੱਤ ਨੂੰ ਚੱਲਿਆ, ਦੰਮਾਂ ਨੇ ਛਣ ਛਣ ਲਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਕੜੂ ਪਾਏ ਰਾਮਾ ਜੀ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਕੜੂ ਪਾਏ ਰਾਮਾ। ਮਾਮਾ ਤੇ ਵਿਆਵਣ ਭਾਣਜੇ ਨੂੰ ਚੱਲਿਆ, ਸ਼ਾਂਪਾਂ ਨੇ ਲਿਸ਼ ਲਿਸ਼ ਲਾਈ ਰਾਮਾ ਜੀ। ਮਾਮਾ ਤੇ ਵਿਆਵਣ ਭਾਣਜੇ ਨੂੰ ਚੱਲਿਆ, ਸ਼ਾਂਪਾਂ ਨੇ ਲਿਸ਼ ਲਿਸ਼ ਲਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਕੜੂ ਪਾਏ ਰਾਮਾ ਜੀ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਕੜੂ ਪਾਏ ਰਾਮਾ। ਚਾਚਾ ਤੇ ਵਿਆਹਵਣ ਭਤੀਜੇ ਨੂੰ ਚੱਲਿਆ, ਗੱਡੀਆਂ ਨੇ ਖੜ ਖੜ ਲਾਈ ਰਾਮਾ ਜੀ। ਚਾਚਾ ਤੇ ਵਿਆਹਵਣ ਭਤੀਜੇ ਨੂੰ ਚੱਲਿਆ, ਗੱਡੀਆਂ ਨੇ ਖੜ ਖੜ ਲਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ ਜੀ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ। ਵੱਡਾ ਤੇ ਵਿਆਹਵਣ ਛੋਟੇ ਨੂੰ ਚੱਲਿਆ, ਊਠਾਂ ਨੇ ਧੂੜ ਧਮਾਈ ਰਾਮਾ ਜੀ। ਵੱਡਾ ਤੇ ਵਿਆਹਵਣ ਛੋਟੇ ਨੂੰ ਚੱਲਿਆ, ਊਠਾਂ ਨੇ ਧੂੜ ਧਮਾਈ ਰਾਮਾ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ ਜੀ। ਸੋਨੇ ਦੀ ਘੋੜੀ ਰੇਸ਼ਮ ਦੀਆਂ ਡੋਰਾਂ, ਚਾਂਦੀ ਦੇ ਪੈਂਖੜੂ ਪਾਏ ਰਾਮਾ।